ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਲੈ ਕੇ ਆਏ ਆ, ਜਿਨ੍ਹਾਂ ਚੋਂ ਚਾਰ ਗੱਭਣ ਆ ਜੀ ਤੇ ਇੱਕ ਸੂਆ ਸਵਾਇਆ ਨਗ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਠੀਕ ਆ ਬਾਈ, ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਣਾ ਬਾਈ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਹੈ?
ਸਮਾਂ ਬਸ ਤਿਆਰੀਆਂ ਜੀ ਬਈ, ਦੋ ਤਿੰਨ ਦਿਨ ਲਊ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਹੋਊ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਈ ਗਾਂ ਵਾਲੇ ਮਾਲਕਾਂ ਨੇ ਦੱਸਿਆ ਪੰਦਰਾਂ ਸੋਲਾਂ ਚ ਹੋਇਆ, ਬਾਕੀ ਸੇਵਾ ਤੇ ਆ।
ਠੀਕ ਆ ਜੀ, ਠੰਡੀ ਸੀਲ ਪੂਰੀ ਆ?
ਸੀਲ ਠੰਡੀ ਫੁੱਲ ਸਾਰੇ ਨਾਲ ਹੀ ਬਈ, ਜਿਵੇਂ ਮਰਜ਼ੀ ਬਈ ਚਲਾਈ।
ਠੀਕ ਆ ਬਾਈ, ਤੋਰ ਕੇ ਦਿਖਾ ਦੇ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਸਮਾਂ ਲਗਭਗ ਦੋ ਚਾਰ ਦਿਨ ਹੀ ਲਊਗੀ ਜੀ, ਤਿਆਰੀਆਂ 'ਚ ਹੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ ਮੋੜ ਲਿਆ ਵੀਰੇ। ਇੱਕ ਕਰੋ ਜਰਸੀ ਕ੍ਰੋਸ ਆ ਜਾਂਦਾ ਜੀ ਇਹ।
ਇਹ ਜਰਸੀ ਕ੍ਰਾਸ ਹੀ ਆਏ ਨੇ।
ਠੀਕ ਆ ਜੀ, ਦੁੱਧ ਚੰਗਾ ਹੋਊਗਾ, ਫੈਟ ਚੰਗੀ ਆਊ।
ਦੁੱਧ ਚੰਗਾ, ਸੀਲ ਠੰਡੀ ਫੁੱਲ।
ਬਾਈ ਦੀ ਹਾਈਟ ਛੇ ਪਲੱਸ ਤੋਂ ਪਲੱਸ ਆ ਜੀ। ਗਾਂ ਦੀ ਹਾਈਟ ਦਾ ਅੰਦਾਜ਼ਾ ਉਹ ਹਿਸਾਬ ਨਾਲ ਲਾਇਓ ਕਿ ਬਾਈ ਦੇ ਕਿੱਥੋਂ ਤੱਕ ਆਉਂਦੀ ਹੈ। ਛੇ ਪਲੱਸ ਹਾਈਟ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਲਟਲਾਂ ਜਿਹੜੀਆਂ ਹਵਾਨੇ ਚ ਪੰਜਾਂ ਨੇ ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ। ਡਿਮਾਂਡ ਪਈ ਇਹਦੀ?
ਡਿਮਾਂਡ ਬਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਆ, ਜਾਇਜ਼ ਹੀ ਰੱਖਣੇ ਆਪਾਂ। ਹਾਂ ਨਾ ਛੱਤੀ ਹਜ਼ਾਰ ਰੁਪਏ ਵੈਟ ਦੇ ਦੇਣੇ, ਆਫਰਾਂ ਹੀ ਅੱਜ ਛੇ ਚਾਰ ਦੀ।
ਆਫਰ ਹੀ ਆ। ਠੀਕ ਹੈ, ਲਓ ਜੀ ਆਫਰ ਹੀ ਆ। ਹਾਂ ਨਾ ਬਾਈ ਕਹਿੰਦਾ ਛੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਅੱਗੇ ਵੀਰੇ ਦੋ ਨੰਬਰ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਜਰਸੀ ਵੀਰੇ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਇਹ ਵੀ ਬਾਈ ਬਸ ਦੋ ਚਾਰ ਦਿਨ ਹੀ ਤਿਆਰੀਆਂ ਜੀ ਵੈੜ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਪੰਦਰਾਂ ਸੋਲਾਂ ਆਪਾਂ ਨੂੰ ਗਾਂ ਵਾਲਿਆਂ ਨੇ ਦੱਸਿਆ, ਇੰਨਾ ਕੁ ਆਪਾਂ ਮੰਨ ਕੇ ਲਈਏ।
ਤੋਰ ਕੇ ਦਿਖਾ ਦੀ ਵੀਰੇ। ਜਰਸੀ ਸੂਆ ਦੂਜਾ ਸੂੰਦੀ ਆ ਜੀ, ਤਿਆਰੀਆਂ 'ਚ ਹੀ ਆ। ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਦੱਸਦਾ, ਪਰ ਬਾਈ ਜਿਹੜਾ ਇਹਦਾ ਪੰਦਰਾਂ ਸੋਲਾਂ ਕਿਲੋ ਹੁੰਦਾ ਐਚ ਐਫ ਦੇ ਵੀਹ ਬਾਈ ਕਿਲੋ ਵਰਗਾ ਹੋਊਗਾ, ਕਿਉਂਕਿ ਕਰਮ ਵਾਲੀ ਦੀ ਤੁਹਾਨੂੰ ਵੀ ਪਤਾ ਬਈ ਜਰਸੀਆਂ ਦੀ ਫੈਟ ਚੰਗੀ ਆਉਂਦੀ ਆ।
ਲੇਵਾ ਬਹੁਤ ਚੰਗਾ ਪਿਆ ਤਿਆਰ,
ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਸ਼ੰਕ ਇਹਦੇ ਵੀ ਕੋਈ ਨਹੀਂ ਜੀ। ਬਾਕੀ ਵਜਨ ਵਾਲੀ ਆ ਜੀ, ਜਾਤ ਬਰੀਡ ਵੀ ਕਰਮ ਵਾਲੀ ਦੀ ਚੰਗੀ ਆ ਜੀ।
ਜਾਤ ਬਰੀਡ ਬਹੁਤ ਆ ਬਈ।
ਤੇ ਇਹਦੀ ਡਿਮਾਂਡ ਬਾਈ ਕੀ ਰਹਿਣ ਵਾਲੀ ਹੈ ਜੀ?
ਇਹ ਬਈ ਹਾਂ ਨਾ ਤਰਤਾਲੀ ਹਜ਼ਾਰ ਦੀ ਵੈੜ ਦੇ ਦੇਣੀ।
ਜੋੜਾ ਲੈ ਜੇ ਬਾਈ ਕੋਈ?
ਜੋੜਾ ਚੱਲ ਹਜ਼ਾਰ ਖੰਡ ਮਾਨ ਕਰ ਦਿਆਂਗੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
ਹਾਂ ਨਾ ਬਾਈ ਕਹਿੰਦਾ ਤਰਤਾਲੀ ਹਜ਼ਾਰ ਰੁਪਿਆ, ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਉਹਦੇ 'ਚ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਨਗ ਫਿੱਟ ਬੈਠੂਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਬਾਕੀ ਤਿਆਰੀ ਚੰਗੀ ਆ, ਵਲ ਢਿੱਲਾਂ ਜਿਹੜੀਆਂ ਹਵਾਨੇ 'ਚ ਰਹਿੰਦੀਆਂ ਨੇ ਸਾਰੀਆਂ ਕਰਮਾਂ ਨੇ ਕੱਢ ਲੈਣੀਆਂ ਜੀ। ਅੱਗੇ ਵੀਰੇ ਤਿੰਨ ਨੰਬਰ।
ਇਹ ਇਹ ਦੂਜਾ ਸੂਆ ਵੀਰੇ, ਹੋਣੀ ਸੂਈ ਆ, ਜੇਰੇ ਜੇਰੇ ਦੀ ਪੈ ਗਈ, ਬੱਚਾ ਮਾਰੋ।
ਬੱਚਾ
ਅੱਛਾ
ਬੱਚਾ ਮਗਰ ਬੱਚਾ ਕਿੰਨਾ ਬੋਲਾ ਕੱਢਿਆ ਜੀ?
ਹਾਂਜੀ, ਬੋਲਾ ਵੀਰੇ ਹੁਣੇ ਹੀ ਸੂਈ ਐਵੇਂ ਕਹਿ ਗਿਆ ਜੇ ਬੱਚਾ ਚੰਗਾ ਆ, ਐਵੇਂ ਝੂਠ ਮਾਰੀ ਜਾਣਾ ਵਾ।
ਠੀਕ ਆ ਜੀ, ਜਾਣੀ ਥਾਣੇ ਪਾਸ ਕਰਤੇ ਆ।
ਹਜੇ ਇਹਨੂੰ ਘੰਟਾ ਮਾ ਜੇਰੀ ਪੈ ਕੇ ਹਟੀ ਆ, ਥਣ ਹਾਂ ਪਾਸ ਕੀਤੀ ਆ।
ਤੋਰ ਕੇ ਦਿਖਾ ਦੀ ਵੀਰੇ। ਐਵੇਂ ਕਹਿਣ ਨੂੰ ਬਾਈ ਕਹਿੰਦਾ ਚਾਰ ਕਿਲੋ ਕੱਢਿਆ, ਪੰਜ ਕਿਲੋ, ਬੱਚਾ ਹੀ ਚੰਗਾਇਆ ਕੱਲਾ।
ਆ ਬਈ ਐਵੇਂ ਪੰਜ ਛੇ ਕਿਲੋ ਕਹੀ ਇਹ ਚਵਾਈ ਕਰਨੀ ਆ। ਹਾਂ, ਬੱਚਾ ਚਗਾਇਆ ਹੈਗਾ, ਜੇਰ ਪਈ ਹੁਣੇ ਹੀ ਹਜੇ ਬਸ।
ਬੱਚਾ ਕਿਲੋ ਪੀ ਗਿਆ ਹੋਵੇ, ਅੱਧਾ ਕਿਲੋ ਪੀ ਗਿਆ ਹੋਵੇ, ਬਸ ਬੱਚਾ ਚੰਗਿਆ ਜੀ।
ਹਾਂ,
ਬਾਕੀ ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਵੱਛਾ ਆ ਜਾਂਦਾ ਜੀ।
ਦੁੱਧ ਪਿਆ ਦੂਗੀ ਪੰਦਰਾਂ ਸੋਲਾਂ ਹੀ ਇਹ ਪਿਆ ਦੂਗੀ।
ਪਿਆ ਦੂਗੀ ਬਾਈ, ਤਿਆਰੀ ਚੰਗੀ ਆ, ਲੇਵਾ ਥਣ ਭਾਂਡਾ ਸਾਫ ਆ ਜੀ।
ਹਾਂ, ਲੇਵਾ ਥਾਂ ਲੇਵਾ ਬਹੁਤ ਚੰਗਾ, ਥਾਂ ਤੁਹਾਨੂੰ ਬਹੁਤ ਵਧੀਆ ਲੱਗਾ, ਸੀਲ ਠੰਡੀ ਪੂਰੀ, ਜਿਵੇਂ ਮਰਜ਼ੀ ਬੈਠਾ ਰਹਿ ਥੱਲੇ, ਚਵਾਈ ਚੋਈ ਪੂਰੀ ਵਧੀਆ ਆਊਗੀ।
ਪੰਦਰਾਂ ਸੋਲਾਂ ਕਿਲੋ ਕੋਈ ਬਾਹਲਾ ਵੀ ਨਹੀਂ। ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥਣਾਂ ਦੀ ਹੋਊ ਵੀ ਡਨ, ਬਾਈ ਕਹਿੰਦਾ ਬੇਫਿਕਰ ਹੋ ਜਿਓ।
ਹਾਂਜੀ,
ਇਹਦੀ ਡਿਮਾਂਡ ਫਿਰ?
ਇਹ ਵੀ ਬਈ ਹਾਂ ਨਾ ਚੁਤਾਲੀ ਹਜ਼ਾਰ ਰੁਪਏ ਦੇ ਦੇਣੀ।
ਠੀਕ ਆ ਜੀ, ਇਹ ਵੀ ਬਾਈ ਕਹਿੰਦਾ ਹਾਂ ਨਾ ਚੁਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ। ਜੇ ਕੋਈ ਜੋੜੇ ਚੋਂ ਮਾਣ ਤਾਣ ਪੂਰਾ ਜ਼ਿਆਦਾ ਹੋ ਜੂ, ਇਹ ਤੁਹਾਨੂੰ ਸੋਇਆ ਸਵਾਇਆ ਨਗ ਮਿਲ ਜਾਣਾ ਜੀ। ਅੱਗੇ ਵੀਰੇ ਦੋ ਐਚ ਐਫ ਵੀ ਆ ਬਾਈ ਕੋਲ ਅੱਜ, ਜਰਸੀ ਕ੍ਰੋਸ ਐਚ ਐਫ ਸਾਰੇ ਤੋਹਫੇ ਆ ਜੀ। ਐਚ ਐਫ ਚਾਰ ਨੰਬਰ, ਉਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਣਾ ਬੈਠ ਵੀਰੇ, ਸਮਾਂ ਬਸ ਤਿਆਰ ਹੀ ਆ ਵੀਰੇ, ਦੋ ਚਾਰ ਦਿਨ ਹੀ ਆ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਹਵਾਨੇ ਦੀ ਖੂਬਸੂਰਤੀ ਬਹੁਤ ਆ ਕਰਮ ਵਾਲੀ ਦੀ, ਚੈੱਕ ਕਰ ਲਓ।
ਹਾਂ, ਸੀਲ ਠੰਡੀ ਬਹੁਤ ਆ ਵੀਰੇ ਵੀ
ਢਿੱਲ ਢੁੱਲ ਬਹੁਤ ਪਈ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਦੀ ਵੀ ਚੰਗੀ ਆ, ਸੂਆ ਦੂਜਾ ਸੂੰਦੀ ਹੈ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਚੈੱਕ ਕਰ ਸਕਦੇ ਹੋ। ਹਵਾਨੇ 'ਚ ਵਾਲਟਲਾਂ ਵੀ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਮੋੜ ਲਿਆ ਵੀਰ। ਠੰਡੀ ਆ ਬਈ ਪੂਰੀ?
ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ, ਰੱਸਾ ਸੱਟ ਕੇ ਐਂ ਲੈ,
ਠੀਕ ਆ ਜੀ, ਦੁੱਧ ਕਰਮ ਵਾਲੀ ਚੰਗਾ ਬਾਜੂ। ਜਿਹੜੇ ਦਿਨ ਹੁੰਦੇ ਆ ਬਈ ਦੋ ਚਾਰ ਦਿਨ ਵੱਧ ਵੀ ਲਿਜਾ ਸਕਦੀ ਆ, ਤਾਂ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦੀ ਆ।
ਰੱਸਾ ਸੱਟ ਕੇ ਮਰਜ਼ੀ ਬੈਠ ਜੀ ਥੱਲੇ ਬੈਠ ਦੇ।
ਲਓ ਜੀ, ਰੱਸਾ ਸੈੱਟ ਕੇ ਬਹਿ ਜਾਓ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਤੇ ਇਹਦੀ ਡਿਮਾਂਡ ਬਈ?
ਇਹ ਹਾਂ ਨਾ ਵੀਰੇ ਛਿਆਲੀ ਹਜ਼ਾਰ ਦੀ ਬੈਠ ਦੇਵਾਂ, ਮੁੱਲ ਪੰਜਾਹ ਕਰ ਦਈਏ, ਬਵੰਜਾ ਕਰ ਦਈਏ।
ਹਾਂ ਨਾ ਛਿਆਲੀ ਹਜ਼ਾਰ ਰੁਪਏ ਦੀ।
ਹਾਂਜੀ,
ਠੀਕ ਆ ਜੀ, ਹਾਂ ਨਾ ਬਾਈ ਕਹਿੰਦਾ ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ। ਮੁੱਲ ਰੇਟ ਜਮਾ ਜਾਇਜ਼ ਹੀ ਆ। ਜੇ ਕਰਮ ਵਾਲੀ ਸੂਪੀ ਤਾਂ ਫਿਰ ਸੂਈ ਦਾ ਮੁੱਲ ਹੋਊਗਾ, ਬੱਚਾ ਚੰਗਾ ਦੇਗੀ। ਬਾਕੀ ਜਿਹੜੀਆਂ ਵਾਲਟਲਾਂ ਹਵਾਨੇ 'ਚ ਦੇਖ ਰਹੀਆਂ ਨੇ, ਕੱਢ ਲੈਣੀਆਂ, ਸੋਹਣਾ ਹਵਾਨਾ ਤਿਆਰ ਕਰੂ, ਹੈ ਵੀ ਫਿਟਨੈਸ ਵਾਲਾ ਹਵਾਨਾ, ਕੋਈ ਆਏ ਨਹੀਂ ਵੀਰੇ ਟੁੱਟ ਨਾ ਲੇਵਾ। ਛਿਆਲੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਅੱਗੇ ਪੰਜ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਵੀ ਦੂਜਾ ਸੂਆ ਸੂੰਦੀ ਬੈਠ ਵੀਰੇ, ਇਹ ਲੈ ਜੂ ਵੀਰੇ ਹਫ਼ਤੇ ਦੇ ਅੰਦਰ ਬਾਹਰ।
ਇਹ ਸਮਾਂ ਕਿੰਨਾ ਕੱਢਦੇ? ਹਫ਼ਤੇ ਦੇ ਆਸ-ਪਾਸ।
ਹਾਂਜੀ,
ਠੀਕ ਆ। ਇਹ ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ ਇਹਦਾ ਆਪਾਂ ਨੂੰ ਜਿਹੜੇ ਬੰਦੇ ਤੋਂ ਆਈ ਉਹਨੇ ਅਠਾਰਾਂ ਕਿਲੋ ਦੱਸਿਆ ਚੋਇਆ ਹੋਇਆ, ਬਾਕੀ ਹੁਣ ਅਗਲੇ ਸੇਵਾ ਦੇ ਅਗਲਾ ਵੀਹ ਚੋਲੇ, ਅਗਲਾ ਦਸ ਕਿਲੋ ਚੋਲੇ, ਉਹ ਸੇਵਾ ਤੇ ਆਈ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ, ਠੀਕ, ਸਹੀ ਗੱਲ ਹੈ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ।
ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂਗੀ।
ਵੱਡੀ ਵੈੜ ਪੂਰੀ।
ਬਾਕੀ ਫਾਇਦਾ ਹੀ ਆ ਬਾਈ, ਹੁਣ ਤਾਂ ਜਿੰਨੇ ਦਿਨ ਲੈ ਜੂ ਉਨਾ ਹੀ ਤਿਆਰੀ ਸੋਹਣੀ ਕੀਤੀ ਹੋਣੀ ਆ। ਤਿਆਰੀ ਹੁਣ ਵੀ ਸੋਹਣੀ ਆ ਜੀ, ਦੁੱਧ ਚੰਗਾ ਪਾਊਗੀ। ਸੋਹਣਾ ਗੁਲਾਬੀ ਥਣ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਕੱਦ ਵੀ ਦੂਜੀਆਂ ਗਾਵਾਂ ਨਾਲੋਂ ਚੰਗਾ ਜੀ।
ਕੱਦ ਬਹੁਤ ਆ ਵੈੜ ਦਾ, ਵੱਡੀ ਵੈੜ।
ਬਾਕੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਸੀਲ ਠੰਡੀ ਹੈ ਵੀ ਪੂਰੀ ਹੈ ਵੀਰੇ।
ਠੰਡੀ ਸੀਲ ਪੂਰੀ ਆ, ਥਣ ਕੱਲਾ ਕੱਲਾ ਮੰਜੇ ਤੇ ਪਾਵਿਆਂ ਵਾਂਗੂ ਨਿਖੜਵਾ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਤੇ ਇਹਦੀ ਡਿਮਾਂਡ ਬਾਈ?
ਇਹ ਹਾਂ ਨਾ ਵੀਰੇ ਚੁਰੰਜਾ ਹਜ਼ਾਰ ਦੀ ਵੈੜ ਦੇ ਦੇਣੀ।
ਠੀਕ ਆ ਜੀ, ਹਾਂ ਨਾ ਬਾਈ ਕਹਿੰਦਾ ਚੁਰੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਜਮਾ ਜਾਇਜ਼ ਭਾਅ 'ਚ ਤੁਹਾਨੂੰ ਪਸ਼ੂ ਮਿਲ ਜਾਣੇ ਆ।
ਹਾਂਜੀ।
ਜੇ ਗੱਭਣ ਪਸੰਦ ਹੁੰਦਾ ਤਾਂ ਗੱਭਣ ਲੈ ਜਾਓ ਤੇ ਜੇ ਸੂਆ ਪਸੰਦ ਹੁੰਦਾ ਸੂਆ ਲੈ ਜਾਓ। ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਤੇ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।